ਜੀ, First Choice Faridkot ਤੇ ਤੁਹਾਡਾ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਆਪਣਾ WhatsApp number ਹੈ। ਜੋ ਵੀ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ, ਆਨਲਾਈਨ ਪੇਮੈਂਟ ਪਾਉਣੀ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਚਾਰ ਵਜੇ ਤੇ ਸੰਡੇ ਨੂੰ ਵੀਡੀਓ ਆਊਗੀ ਮਾਰਨਿੰਗ ਗਿਆਰਾਂ ਵਜੇ। ਲਓ ਜੀ, ਅੱਜ ਆਪਾਂ ਜਿੰਨੇ ਵੀ ਸੂਟ ਦਿਖਾਵਾਂਗੇ, ਸਾਰੇ ਮਸਲੀਨ ਦੇ ਦੁਪੱਟਿਆਂ ਨਾਲ ਦਿਖਾਵਾਂਗੇ ਤੇ ਕੁਝ ਕੁ ਸੂਟ ਵਿਦਆਊਟ ਦੁਪੱਟਾ ਵੀ ਦਿਖਾਵਾਂਗੇ। ਪਹਿਲਾ ਸੂਟ ਦੇਖੋ, ਆਲ ਓਵਰ ਪ੍ਰਿੰਟ ਦੇ ਵਿੱਚ ਸੂਟ ਰਹੂਗਾ ਜੀ। ਬਹੁਤ ਪਿਆਰਾ ਸੂਟ ਹੈ। cotton ਬਹੁਤ ਮਲਾਈ ਵਰਗੀ cotton ਆਊਗੀ ਜੀ। ਬੇਫਿਕਰ ਹੋ ਕੇ ਸੂਟ ਲੈ ਸਕਦੇ ਹੋ ਤੁਸੀਂ। cotton ਬੜੀ ਖੂਬਸੂਰਤ ਆਉਣੀ ਆ ਤੁਹਾਡੇ ਕੋਲੇ। ਲਓ, ਏਕੇ ਟੈਕਸ ਦਾ ਸੂਟ ਰਹੂਗਾ ਜੀ। ਏਕੇ ਟੈਕਸ ਦੇ ਵਿੱਚ ਅੱਗੇ ਜਿਹੜੇ ਬ੍ਰਾਂਡ ਹੁੰਦੇ ਆ ਨਾ, ਇਹਨਾਂ ਤੇ ਕਈ ਵਾਰੀ ਉਹ ਲਿਖਿਆ ਹੋਇਆ ਹੁੰਦਾ ਇੱਥੇ, ਠੀਕ ਹੈ ਜੀ। ਵਿਦਆਊਟ ਲਾਈਨਿੰਗ ਬਣਨਗੇ, ਬਿਲਕੁਲ ਵੀ ਸੀ ਥਰੂ ਨਹੀਂ ਹੋਣਗੇ, ਤੁਸੀਂ ਚੈੱਕ ਕਰ ਲਓ ਇੱਕ ਵਾਰੀ। ਤੇ ਨਾਲ ਰਹੂਗਾ ਪੰਜ ਮੀਟਰ ਦਾ ਸੂਟ ਆਊਗਾ ਆਲ ਓਵਰ ਚ, ਦੇ ਨਾਲ ਮਸਲੀਨ ਦਾ ਦੁਪੱਟਾ ਹੋਊਗਾ। ਦੁਪੱਟਾ ਬਹੁਤ ਪਿਆਰਾ ਆਉਣ ਵਾਲਾ ਤੁਹਾਡੇ ਕੋਲੇ। ਆ ਲਓ, ਬਹੁਤ ਸੋਹਣਾ ਦੁਪੱਟਾ ਆਊਗਾ, ਠੀਕ ਹੈ ਜੀ। ਦੁਪੱਟਾ ਮੈਨੂੰ ਲੱਗਦਾ ਸਵਾ ਦੋ ਆਊਗਾ, ਢਾਈ ਨਹੀਂ ਹੈਗਾ, ਸਵਾ ਦੋ ਦੁਪੱਟਾ ਹੋਊਗਾ। ਸਾਢੇ ਨੌ ਸੌ ਦੇ ਵਿੱਚ ਸੂਟ ਮਿਲ ਜੂਗਾ, ਫ੍ਰੀ ਸ਼ਿਪਿੰਗ ਨਾਲ ਸੂਟ ਆਊਗਾ। ਅਗਲਾ ਸੂਟ ਦੇਖੋ, ਇਹ ਵਾਲਾ ਕਲਰ ਰਹੂਗਾ। ਹੁਣ ਸਾਰੇ ਦੁਪੱਟੇ ਆਪਾਂ ਨੂੰ ਖੋਲ੍ਹਣ ਦੀ ਜ਼ਰੂਰਤ ਨਹੀਂ ਹੈ। ਇਹ ਵਾਲਾ ਪ੍ਰਿੰਟ ਰਹੂਗਾ ਜਿਹੜਾ ਮੈਂ ਤੁਹਾਨੂੰ ਦਿਖਾ ਰਹੀ ਹਾਂ। ਲਓ ਲਓ ਜੀ, ਇਸ ਪ੍ਰਿੰਟ ਦੇ ਵਿੱਚ ਸੂਟ ਆਊਗਾ। ਮਸਟਰਡ ਐਂਡ ਬਲੈਕ ਜਿਹਾ ਕਲਰ ਹੈਗਾ। ਥੋੜਾ ਜਿਹਾ ਆਪਾਂ ਦੁਪੱਟਾ ਤੁਹਾਨੂੰ ਦਿਖਾ ਦਿੰਦੇ ਹਾਂ ਖੋਲ ਕੇ, ਆਈਡੀਆ ਹੋ ਜਾਊਗਾ ਤੁਹਾਨੂੰ। ਆ ਲਓ ਜੀ, ਠੀਕ ਹੈ, ਇਦਾਂ ਦਾ ਦੁਪੱਟਾ ਹੋਊਗਾ। ਬਹੁਤ ਪਿਆਰੇ ਸੂਟ ਨੇ ਜੀ ਨੌ ਸੌ ਪੰਜਾਹ ਦੇ ਵਿੱਚ ਵਿਦ ਦੁਪੱਟਾ। ਬਹੁਤ ਖੂਬਸੂਰਤ ਮਸਲੀਨ ਦੇ ਵਿੱਚ ਦੁਪੱਟਾ ਆਊਗਾ। ਪਿਆਰੇ ਪਿਆਰੇ ਸੂਟ ਨੇ, ਘਰ ਪਾਓ, ਬਾਹਰ ਪਾਓ, ਜਿਵੇਂ ਮਰਜ਼ੀ ਪਾਓ, ਠੀਕ ਹੈ ਜੀ। ਪਿਓਰ cotton ਦੇ ਵਿੱਚ ਸੂਟ ਆਊਗਾ। ਨੈਕਸਟ ਦੇਖੋ, ਇਹ ਵਾਲਾ ਕਲਰ ਲਾਈਟ ਫਰੋਜ਼ੀ, ਬਹੁਤ ਸੋਹਣਾ। ਕਲਰ ਕੁਲਰ ਨਹੀਂ ਜਾਂਦੇ ਜੀ ਇਹਨਾਂ ਦੇ, ਬਹੁਤ ਵਧੀਆ ਰਹਿੰਦੇ ਨੇ ਇਹ ਸੂਟ। ਬੇਫਿਕਰ ਹੋ ਕੇ ਬਾਏ ਕਰ ਲਿਓ ਤੁਸੀਂ। ਤੇ ਇਹ ਵਾਲਾ ਨਾਲ ਦੁਪੱਟਾ ਆਊਗਾ, ਮਸਲੀਨ ਦੇ ਵਿੱਚ ਦੁਪੱਟਾ ਹੈ। ਲਓ ਜੀ, ਠੀਕ ਹੈ। ਤੇ ਪ੍ਰਾਈਸ ਹੋਊਗੀ ਜੀ ਨੌ ਸੌ ਪੰਜਾਹ ਰੁਪਏ। ਇਹ ਤਿੰਨ ਸੂਟ ਸੀਗੇ ਨੌ ਸੌ ਪੰਜਾਹ ਦੀ ਰੇਂਜ ਦੇ ਆਪਣੇ ਕੋਲੇ, ਠੀਕ ਹੈ ਜੀ। ਤੇ ਨੈਕਸਟ ਹੈਗੇ ਆ ਜੀ, ਤੁਹਾਨੂੰ ਮਿਲਣਗੇ ਅਗਲੀ ਰੇਂਜ ਆ ਜਿਹੜੀ, ਉਹ ਹੈਗੀ ਸੋਲਾਂ ਸੌ ਪਚਾਨਵੇਂ ਦੀ ਰੇਂਜ। ਪਹਿਲਾ ਸੂਟ ਦੇਖੋ, ਬਹੁਤ ਪਿਆਰੀ cotton ਆਊਗੀ। ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸਾਰੇ ਸੂਟ ਨੇ ਜੀ ਤੁਸੀਂ, ਠੀਕ ਹੈ ਜੀ, ਜਿਵੇਂ ਮਰਜ਼ੀ ਬਣਾਇਓ। ਆ ਲਓ, ਆ ਸਕਿਨ ਮਸਟਰਡ ਜਿਹਾ ਕਲਰ ਲੱਗ ਰਿਹਾ ਮੈਨੂੰ। ਘੇਰਾ ਦੇਖੋ ਇਹਦਾ ਪਹਿਲਾਂ ਤਾਂ ਤੁਸੀਂ, ਘੇਰੇ ਤੇ ਵਰਕ ਮਿਲੂਗਾ ਇਹ ਵਾਲਾ ਤੁਹਾਨੂੰ। ਆ ਲਓ, ਸਾਰੇ ਘੇਰੇ ਦੇ ਉੱਪਰ ਇਹ ਵਾਲਾ ਵਰਕ ਹੈ। ਵਿੱਚ ਇਦਾਂ ਲੱਗ ਰਿਹਾ ਜਿਵੇਂ ਲੇਸ ਇਨਸਰਟ ਕੀਤੀ ਹੋਵੇ, ਪਰ ਹੈਗਾ ਪ੍ਰਿੰਟ, ਠੀਕ ਹੈ। ਆਹ ਸਾਰਾ ਵਰਕ ਮਿਲੂਗਾ, ਆਹ ਸਾਰਾ ਵਰਕ ਮਿਲੂਗਾ, ਇਹ ਵਾਲਾ ਸਾਰਾ ਵਰਕ ਮਿਲੂਗਾ। ਬੜੀ ਸਫਾਈ ਦਾ ਵਰਕ ਹੈ, ਵਿੱਚ ਨੈਗੇਟਿਵ ਪ੍ਰਿੰਟਿੰਗ ਹੈਗੀ ਹੈ। ਆ ਲਓ, ਇੱਕ ਉੱਪਰ ਜਾ ਕੇ ਫਲਾਵਰ ਮਿਲੂਗਾ, ਠੀਕ ਹੈ ਜੀ। ਤੇ ਬਾਕੀ ਸਾਰੇ ਦੇ ਵਿੱਚ ਬਰੀਕ ਪ੍ਰਿੰਟਿੰਗ ਹੈ। ਇਹ ਵਾਲਾ ਰਹੂਗਾ ਬਾਜੂ ਦਾ ਪ੍ਰਿੰਟ ਤੇ ਪਾਈਪਿੰਗ ਲੱਗੀ ਹੋਈ ਹੈ, ਕੁਝ ਨਹੀਂ ਕਰਨਾ ਜੀ, ਠੀਕ ਹੈ। ਬੈਕ ਸਾਈਡ ਦੇਖੋ, ਇਹ ਹੈਗਾ ਬੈਕ ਸਾਈਡ ਦਾ ਬਾਰਡਰ ਤੇ ਪ੍ਰਿੰਟ ਦੇਖ ਲਓ, ਬਰੀਕ ਬਰੀਕ ਪ੍ਰਿੰਟ ਤੇ ਬੈਕ ਸਾਈਡ ਤੇ ਬਾਰਡਰ ਤੇ ਢਾਈ ਮੀਟਰ ਦੀ ਇਹ ਵਾਲੀ ਸਲਵਾਰ ਹੈ। ਸਲਵਾਰ ਬਿਲਕੁਲ ਪਲੇਨ ਨਹੀਂ ਹੈਗੀ, ਸਲਵਾਰ ਦੇ ਵਿੱਚ ਵੀ ਹਲਕਾ ਹਲਕਾ ਜਿਓਮੈਟਰੀਕਲ ਜਿਹਾ ਪ੍ਰਿੰਟ ਹੈ। ਢਾਈ ਢਾਈ ਮੀਟਰ ਦੇ ਪੀਸ ਰਹਿਣਗੇ ਜੀ। ਠੀਕ ਹੈ, ਹੁਣ ਮੈਂ ਤੁਹਾਨੂੰ ਦਿਖਾਉਣੀ ਹੈ ਇਹਦਾ ਦੁਪੱਟਾ। ਖੁੱਲਾ ਡੁੱਲਾ ਦੁਪੱਟਾ ਆਊਗਾ, ਟੌਪ ਕਲਾਸ ਮਸਲੀਨ ਆਊਗੀ ਜੀ, ਬਹੁਤ ਪਿਆਰੀ ਮਸਲੀਨ ਹੋਊਗੀ ਦੁਪੱਟੇ ਦੀ। ਲਓ ਜੀ, ਬਹੁਤ ਸੋਹਣਾ ਲੰਬਾ ਚੌੜਾ ਦੁਪੱਟਾ, ਆ ਲਓ, ਪੂਰਾ ਵੱਡਾ ਦੁਪੱਟਾ। ਠੀਕ ਹੈ ਜੀ, ਤੇ ਪ੍ਰਾਈਸ ਹੈਗੀ ਹੈ ਸੋਲਾਂ ਸੌ ਪਚਾਨਵੇਂ, ਸ਼ਿਪਿੰਗ ਬਿਲਕੁਲ ਫ੍ਰੀ ਰਹੂਗੀ। ਇਹਦੇ ਵਿੱਚ ਅਗਲਾ ਕਲਰ ਦੇਖ ਲਓ, ਸਾਰਾ ਆਪਾਂ ਨੂੰ ਖੋਲਣ ਦੀ ਲੋੜ ਨਹੀਂ ਆ। ਇਹ ਵਾਲਾ ਇਹਦਾ ਦੁਪੱਟਾ ਹੈਗਾ ਜਿਵੇਂ ਤੁਸੀਂ ਪਹਿਲਾਂ ਦੇਖ ਲਿਆ। ਤੇ ਨੈਕਸਟ ਹੈ ਜੀ ਇਹ ਵਾਲੀ ਸ਼ਰਟ, ਆ ਲਓ ਜੀ। ਪ੍ਰੋਪਰ ਬਲੂ ਕਲਰ ਵੀ ਨਹੀਂ ਹੈਗਾ, ਥੋੜਾ ਜਿਹਾ ਸਹੀ ਜਿਹੀ ਕਲਰ ਦੇਖ ਰਹੇ ਹੋ, ਬਸ ਜੋ ਵੀ ਦੇਖ ਰਹੇ ਹੋ। ਮੈਂ ਸਲਵਾਰ ਦਿਖਾ ਦਿੰਨੀ ਹਾਂ ਤੁਹਾਨੂੰ ਇਹਦੀ, ਆਹ ਵਾਲੀ ਸਲਵਾਰ ਹੈ। ਠੀਕ ਹੈ, ਬਾਕੀ ਤੁਹਾਨੂੰ ਫਰੰਟ ਤਾਂ ਸੇਮ ਹੀ ਹੈ ਜਿਸ ਤਰ੍ਹਾਂ ਦਾ ਤੁਸੀਂ ਪਹਿਲਾਂ ਦੇਖ ਲਿਆ। ਆਹ ਵਾਲਾ ਫਰੰਟ ਰਹੂਗਾ ਇਹਦਾ, ਵਰਕ ਹੈ ਸਾਰਾ। ਠੀਕ ਹੈ ਜੀ, ਸੋਲਾਂ ਸੌ ਪਚਾਨਵੇਂ ਚ ਸੂਟ ਆ ਜਾਊਗਾ, ਪਾਈਪਿੰਗ ਵਗੈਰਾ ਕੱਢੀ ਹੋਈ ਹੈ। ਅਗਲਾ ਸੂਟ ਤੁਹਾਨੂੰ ਇਹ ਵਾਲਾ ਮਿਲਣ ਵਾਲਾ, ਇਹ ਵੀ ਬਹੁਤ ਜ਼ਿਆਦਾ ਸੋਹਣਾ ਹੈ, ਕਲਰ ਬਹੁਤ ਹੀ ਪਿਆਰਾ ਹੈ, ਬਹੁਤ ਜ਼ਿਆਦਾ। ਆਹ ਲਓ, ਲਓ ਜੀ, ਆਹ ਇੱਕ ਉੱਪਰ ਜਾ ਕੇ ਫਲਾਵਰ ਆ ਜਾਂਦਾ, ਬਹੁਤ ਸੋਹਣਾ ਲੱਗਦਾ ਜੀ ਸੂਟ ਇਹ, ਕਾਫੀ ਵਧੀਆ ਲੱਗਦੇ ਨੇ। ਮੇਰੇ ਤਾਂ ਹੱਥ 'ਚ ਫੜੇ ਹੋਏ ਨੇ, ਫਿਰ ਭੈਣਾਂ ਕਹਿੰਦੀਆਂ ਜੀ ਤੁਹਾਡੇ ਤਾਂ ਹੱਥ 'ਚ ਫੜੇ ਹੋਏ ਨੇ, ਤੁਸੀਂ ਦੱਸੋ ਵੀ ਕਿਸ ਤਰ੍ਹਾਂ ਦੇ ਆ। ਮੇਰੇ ਹੱਥ 'ਚ ਫੜੇ ਹੋਏ ਨੇ, ਬਹੁਤ ਜ਼ਿਆਦਾ ਸੋਹਣੇ ਨੇ। cotton ਬਹੁਤ ਜ਼ਿਆਦਾ ਸੋਹਣੀ ਹੈ, ਸੋਲਿਡ cotton ਹੈ, ਬਿਨਾਂ ਲਾਈਨਿੰਗ ਤੋਂ ਬਣਨ ਵਾਲੀ cotton ਹੈਗੀ ਹੈ। ਲਓ ਜੀ, ਅਗਲਾ ਦੇਖੋ ਸੂਟ ਕਿਹੜਾ ਕਲਰ ਹੈ, ਇਹਨੂੰ ਨਸਵਾਰੀ ਕਲਰ ਕਹਿੰਦੇ ਹੁੰਦੇ ਨੇ, ਬਾਕੀ ਕਲਰ ਤੁਸੀਂ ਆਪੇ ਦੇਖ ਲਓ। ਇਹ ਵਾਲਾ ਇਹਦਾ ਦੁਪੱਟਾ ਹੋਊਗਾ। ਠੀਕ ਹੈ, ਆਹ ਤੇ ਸਲਵਾਰ ਹੈਗੀ ਇਹਦੀ, ਆਹ ਵਾਲੀ ਸਲਵਾਰ ਹੈ, ਪੂਰੀ ਵਧੀਆ cotton ਆਊਗੀ ਜੀ। ਫੀਲ ਕਰਾ ਦਿੰਨੀ ਆ ਮੈਂ, ਨੇੜੇ ਕਰ, ਨੇੜੇ ਕਰ। ਆਹ ਲਓ ਜੀ, ਫੀਲ ਕਰ ਲਓ ਤੁਸੀਂ, ਬਿਲਕੁਲ ਵੀ ਨਹੀਂ ਦਿਖ ਰਿਹਾ ਇਹਦੇ ਵਿੱਚ ਦੀ, ਪੂਰੀ ਸੋਲਿਡ cotton ਹੈ। ਲਓ, ਜਿਵੇਂ ਮਰਜ਼ੀ ਤੁਸੀਂ ਪਾਓ, ਰਿਸ਼ਤੇਦਾਰੀ 'ਚ ਪਾਓ, ਡਿਊਟੀ ਤੇ ਪਾਓ, ਬੜੇ ਖੂਬਸੂਰਤ ਸੂਟ ਨੇ। ਆਹ ਲਓ, ਅਗਲਾ ਦੇਖੋ, ਸਾਰੇ ਸੂਟ ਬਹੁਤ ਖੂਬਸੂਰਤ ਆਉਣਗੇ। ਆਪਾਂ ਲਾਈਟ ਡਾਰਕ ਦੋਨੇ ਤਰ੍ਹਾਂ ਦੇ ਸੂਟ ਦਿਖਾਵਾਂਗੇ ਤੁਹਾਨੂੰ। ਆਹ ਲਓ ਜੀ, ਪੂਰੀ ਸੋਲਿਡ cotton, ਬਿਲਕੁਲ ਸੀ ਥਰੂ ਨਹੀਂ ਹੋਊਗੀ, ਉੱਪਰ ਤੋਂ ਲੈ ਕੇ ਨੀਚੇ ਤੱਕ ਵਰਕ ਹੈ। ਇਹ ਵਾਲਾ ਇੱਕ ਫਲਾਵਰ ਆ ਗਿਆ, ਨੈਕ ਕੱਢ ਲਿਓ ਤੁਸੀਂ ਇੱਥੋਂ ਜਿੰਨੀ ਕੁ ਤੁਸੀਂ ਆਪਣੀ ਲੈਂਥ ਰੱਖਣੀ ਹੈ। ਠੀਕ ਹੈ ਜੀ, ਔਰ ਵਿੱਚ ਇਹਦੇ ਚੈੱਕ ਬਣਿਆ ਹੋਇਆ ਔਰ ਘੇਰੇ ਤੇ ਜਾ ਕੇ ਤੁਹਾਨੂੰ ਫੇਰ ਫਲਾਵਰ ਮਿਲ ਰਹੇ ਨੇ, ਇੱਕ ਵੱਡਾ ਇੱਕ ਛੋਟਾ, ਉਹ ਵਰਕ ਦੇ ਫਲਾਵਰ ਨੇ। ਔਰ ਬਾਰਡਰ ਦੇਖ ਲਓ ਤੁਸੀਂ, ਕਲਰਫੁਲ ਜ਼ਿਆਦਾ। ਸੂਟ ਬਹੁਤ ਜ਼ਿਆਦਾ ਸੋਹਣਾ ਲੱਗਦਾ ਕਿਉਂਕਿ ਪਲੇਨ ਜਿਹਾ ਨਹੀਂ ਹੈਗਾ, ਵਿੱਚ ਚੈੱਕ ਦੀਆਂ ਲਾਈਨਾਂ ਜਿਹੀਆਂ ਬਣੀਆਂ ਹੋਈਆਂ ਨੇ। ਸਾਈਡ ਤੋਂ ਇੱਥੋਂ ਬਾਜੂ ਲੈਣਗੀਆਂ ਇਹਦੀਆਂ, ਪਾਈਪਿੰਗ ਕੱਢੀ ਹੋਈ ਹੈ ਜੀ। ਤੇ ਇਹ ਹੈਗੀ ਇਹਦੀ ਬੈਕ ਸਾਈਡ, ਬੈਕ ਸਾਈਡ ਤੇ ਬਾਰਡਰ ਬਣਿਆ ਹੋਇਆ। ਸਲਵਾਰ ਮੈਂ ਤੁਹਾਨੂੰ ਦਿਖਾ ਦਿੰਨੀ ਆ, ਢਾਈ ਢਾਈ ਮੀਟਰ ਦੇ ਪੀਸ ਆਉਣਗੇ ਜੀ ਤੁਹਾਡੇ ਕੋਲੇ। ਲਓ ਜੀ, ਲਾਈਟ ਕਲਰ ਹੈ, ਫਿਰ ਵੀ ਸੀ ਥਰੂ ਨਹੀਂ ਆ, ਦੇਖ ਲਓ।
ਠੀਕ ਹੈ, ਲਾਈਟ ਪਿਸਤਾ ਜਿਹਾ ਕਹਿ ਸਕਦੇ ਹਾਂ ਆਪਾਂ ਇਹਨੂੰ, ਪਰ ਸੋਬਰ ਕਲਰ, ਬਹੁਤ ਜ਼ਿਆਦਾ ਸੋਹਣਾ ਕਲਰ। ਠੀਕ ਹੈ, ਹੁਣ ਤੁਸੀਂ ਇਹਦਾ ਦੁਪੱਟਾ ਦੇਖੋ। ਦੁਪੱਟਾ ਮਸਲੀਨ ਦਾ ਰਹੂਗਾ, ਬਹੁਤ ਖੂਬਸੂਰਤ ਦੁਪੱਟਾ ਰਹੂਗਾ। ਆਹ ਲਓ, ਆਹ ਲਓ ਜੀ, ਦੁਪੱਟੇ ਨੇ ਤਾਂ ਪੂਰੀਆਂ ਕਸਰਾਂ ਹੀ ਕੱਢੀਆਂ ਪਈਆਂ ਨੇ। ਇੰਨਾ ਕੁ ਪਿਆਰਾ ਦੁਪੱਟਾ ਹੈ ਇਹਦਾ, ਪ੍ਰਿੰਟ ਦੇਖੋ। ਫਿਰ ਇਹਦੇ ਵਿੱਚ ਸਾਰੇ ਚ ਇਦਾਂ ਲਾਈਨਾਂ ਤੇ ਇਧਰਲੇ ਪੱਲੇ ਤੇ ਜਾ ਕੇ ਫਿਰ ਤੁਹਾਨੂੰ ਬਹੁਤ ਪਿਆਰਾ ਜਿਹਾ ਬਾਰਡਰ ਮਿਲਣ ਵਾਲਾ ਹੈ। ਠੀਕ ਹੈ, ਤੇ ਪ੍ਰਾਈਸ ਹੈਗੀ ਹੈ ਜੀ ਇੱਕ ਛੇ ਨੌਂ ਪੰਜ, ਸੋਲਾਂ ਸੌ ਪਚਾਨਵੇਂ। ਥੋੜਾ ਥੋੜਾ ਫਰਕ ਹੈ ਜੀ ਸਾਰਿਆਂ 'ਚ, ਜ਼ਿਆਦਾ ਫਰਕ ਨਹੀਂ ਹੈ, ਹਲਕਾ ਹਲਕਾ ਫਰਕ ਰਹੂਗਾ। ਹੁਣ ਤੁਸੀਂ ਪਹਿਲਾਂ ਦੇਖ ਲਿਆ, ਉਹ ਉਹ ਥੋੜਾ ਜਿਹਾ ਐਂ ਸੀਗਾ ਜਿਵੇਂ ਪਿਸਤਾ ਜਿਹਾ ਕਲਰ ਹੁੰਦਾ ਹੈ। ਠੀਕ ਹੈ, ਹੁਣ ਇਹਨੂੰ ਦੇਖ ਲਓ ਤੁਸੀਂ, ਇਹ ਥੋੜਾ ਜਿਹਾ ਕਰੀਮ ਜਿਹੇ ਸ਼ੇਡ ਦੇ ਵਿੱਚ ਆ ਗਿਆ। ਤੇ ਫਿਰ ਇਹਦੀ ਸਲਵਾਰ ਦੇਖੋ, ਇਹ ਵਾਲੀ ਇਹਦੀ ਸਲਵਾਰ ਰਹੂਗੀ। ਠੀਕ ਹੈ, ਹਲਕਾ ਜਿਹਾ ਸੀ ਥਰੂ ਹੈ, ਮਾੜਾ ਜਿਹਾ ਹੀ, ਪਰ ਜਦੋਂ ਇਹ ਸਲਵਾਰ ਬਣ ਜਾਂਦੀ ਹੈ ਨਾ ਜੀ, ਉਦੋਂ ਇਹਦੇ ਵਿੱਚੋਂ ਬਿਲਕੁਲ ਹੀ ਕੁਝ ਨਹੀਂ ਦਿਖਦਾ ਔਰ ਸ਼ਰਟ ਚੋਂ ਤਾਂ ਬਿਲਕੁਲ ਨਹੀਂ ਦਿਖਦਾ। ਲੋ, ਬਿਲਕੁਲ ਹੀ ਨਹੀਂ ਦਿਖਦਾ। ਤੇ ਇਹ ਰਹੂਗਾ ਜੀ ਇਹਦਾ ਦੁਪੱਟਾ। ਬਸ ਸਾਰਾ ਆਪਾਂ ਨਾ ਖੋਲੀਏ, ਹੁਣ ਮੈਂ ਤੁਹਾਨੂੰ ਇਦਾਂ ਹੀ ਦਿਖਾ ਦਿੰਦੀ ਹਾਂ। ਬਹੁਤ ਪਿਆਰੇ ਦੁਪੱਟੇ ਨੇ, ਕਾਫੀ ਜ਼ਿਆਦਾ ਸੋਹਣੇ ਦੁਪੱਟੇ ਆ ਤੇ ਸੂਟ ਵੀ ਬਹੁਤ ਸੋਹਣੇ ਨੇ। ਬੇਫਿਕਰ ਹੋ ਕੇ ਬਾਏ ਕਰ ਲਿਓ ਅੱਖਾਂ ਬੰਦ ਕਰਕੇ, ਕਿਉਂਕਿ cotton ਬਹੁਤ ਖੂਬਸੂਰਤ ਹੈ। ਨੈਕਸਟ ਦੇਖੋ ਇਹ ਵਾਲਾ। ਲਓ ਜੀ, ਇਹ ਥੋੜਾ ਨਾ ਪੀਚ ਜਿਹੇ ਸ਼ੇਡ ਵਿੱਚ ਆ ਗਿਆ। ਉੱਪਰ ਇੱਕ ਫਲਾਵਰ ਆ ਮਿਲੂਗਾ ਤੁਹਾਨੂੰ, ਧਿਆਨ ਨਾਲ ਦੇਖ ਲਓ, ਵਰਕ ਦਾ ਫਲਾਵਰ ਮਿਲੂਗਾ। ਫਿਰ ਤੁਹਾਨੂੰ ਆਹ ਦੋ ਵਰਕ ਦੇ ਵੱਡੇ ਵੱਡੇ ਫਲਾਵਰ ਨੇ ਤੇ ਔਰ ਬਾਰਡਰ ਬਣਿਆ ਹੋਇਆ, ਤੇ ਇੱਧਰ ਇਸ ਤਰ੍ਹਾਂ ਹੀ ਬਾਰਡਰ ਜਿਹੜਾ ਬਾਜੂ ਤੇ ਹੈ, ਪਾਈਪਿੰਗ ਕੱਢੀ ਹੋਈ ਹੈ। ਇਹ ਵਾਲੀ ਸਲਵਾਰ ਮਿਲੂ ਇਹਦੇ ਨਾਲ। ਲਓ, ਇਹਦੇ ਨਾਲ ਇਹ ਵਾਲੀ ਪੀਚ ਕਲਰ ਦੀ ਸਲਵਾਰ ਮਿਲੂਗੀ, ਬਿਲਕੁਲ ਸੀ ਥਰੂ ਨਹੀਂ ਹੋਊਗੀ। ਦੁਪੱਟਾ ਇਹ ਵਾਲਾ ਮਿਲੂਗਾ। ਆਹ ਲਓ ਜੀ, ਇਹ ਦੁਪੱਟਾ ਇਹਦਾ, ਪਿਆਰਾ ਜਿਹਾ ਦੁਪੱਟਾ, ਖੁੱਲੇ ਡੁੱਲੇ ਦੁਪੱਟੇ। ਨੈਕਸਟ ਹੈਗਾ ਇਹ ਵਾਲਾ ਕਲਰ। ਬਾਕੀ ਤਾਂ ਲਗਭਗ ਸੇਮ ਹੀ ਚੀਜ਼ ਹੁੰਦੀ ਆ, ਵਿੱਚੋਂ ਥੋੜਾ ਜਿਹਾ ਬਸ ਕਲਰ ਦਾ ਫਰਕ ਪੈ ਜਾਂਦਾ। ਇਹਦੇ 'ਚ ਇਹ ਵਾਲਾ ਗ੍ਰੇ ਕਲਰ ਆ ਗਿਆ। ਠੀਕ ਹੈ, ਕਲਰ ਬਹੁਤ ਸੋਹਣੇ ਨੇ ਜੀ ਸਾਰੇ, ਜਿਹੜੇ ਮਰਜ਼ੀ ਲੈ ਲਓ, ਸਰਦਾਰੀ ਜਿਹੇ ਕਲਰ ਨੇ। ਤੇ ਇਹ ਹੈਗੀ ਇਹਦੀ salwar, no see through, without lining suit ਬਣਾਇਓ। ਲਓ, ਇਹ ਵਾਲਾ ਇਹਦਾ ਪ੍ਰਿੰਟ ਰਹੂਗਾ। ਠੀਕ ਹੈ ਜੀ, ਵਿੱਚੋਂ ਇਸ ਤਰ੍ਹਾਂ ਗ੍ਰੇ ਮਿਲੂਗਾ ਔਰ ਇਹ ਵਾਲਾ ਬਾਰਡਰ ਹੈ। ਠੀਕ ਹੈ, ਤੇ ਪ੍ਰਾਈਸ ਸੋਲਾਂ ਸੌ ਪਚਾਨਵੇਂ, ਫ੍ਰੀ ਸ਼ਿਪ ਆ। ਹੁਣ ਰੇਂਜ ਆ ਜਿਹੜੀ ਉਹ ਵੀ ਚੇਂਜ ਹੋ ਰਹੀ ਹੈ। ਹੁਣ ਆਉਣਗੇ ਇੱਕ ਹਜ਼ਾਰ ਪੰਜਾਹ ਦੀ ਰੇਂਜ ਦੇ ਸੂਟ, ਆਲ ਓਵਰ ਦੇ ਵਿੱਚ ਸੂਟ ਹੋਊਗਾ, ਦੁਪੱਟਾ ਮਸਲੀਨ ਦਾ ਹੋਊਗਾ। ਲਓ ਜੀ, ਪਹਿਲਾਂ ਮੈਂ ਤੁਹਾਨੂੰ ਇਹਦਾ ਪ੍ਰਿੰਟ ਦਿਖਾਉਣੀ ਹੈ। cotton ਪੂਰੀ ਵਧੀਆ ਆਊਗੀ। cotton ਤੇ ਕੱਪੜੇ ਤੇ ਨਾ ਜਾਇਓ ਵੀ ਪ੍ਰਾਈਸ ਆ ਜਿਹੜੀ ਉਹ ਘੱਟ ਗਈ ਤੇ ਸ਼ਾਇਦ ਕੱਪੜਾ ਮਾੜਾ ਹੋਊਗਾ। ਕੱਪੜਾ ਬਹੁਤ ਸੋਹਣਾ ਹੈ, ਕਾਫੀ ਜ਼ਿਆਦਾ ਸੋਹਣਾ ਕੱਪੜਾ ਹੈਗਾ ਜੀ ਇਹਦਾ ਵੀ। ਇਹ ਵੀ ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਹੈ, ਬਿਲਕੁਲ ਪਿਓਰ cotton ਆਊਗੀ। ਤੇ ਕਲਰ ਦੇਖ ਲਓ ਤੁਸੀਂ, ਬਲੈਕ ਕਲਰ ਦਾ ਸੂਟ ਹੈਗਾ ਇਹ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ। ਤੇ ਦੁਪੱਟਾ ਦੇਖੋ ਇਹਦਾ, ਲਓ ਜੀ, ਖੁੱਲਾ ਚੌੜਾ ਦੁਪੱਟਾ ਆ ਲਓ, ਬਹੁਤ ਸੋਹਣਾ ਸੂਟ ਹੈ। ਲਓ ਜੀ, ਬਹੁਤ ਪਿਆਰਾ ਸੂਟ ਹੈ ਤੇ ਪ੍ਰਾਈਸ ਇੱਕ ਹਜ਼ਾਰ ਪੰਜਾਹ, ਸ਼ਿਪਿੰਗ ਫ੍ਰੀ। ਅਗਲਾ ਦੇਖੋ, ਮਹਿਰੂਨ ਕਲਰ ਆ ਲਓ ਜੀ, ਇਹ ਰਹੂਗਾ ਇਹਦਾ ਦੁਪੱਟਾ। ਦੁਪੱਟੇ ਸੇਮ ਨੇ ਜੀ ਸਾਰਿਆਂ ਦੇ, ਜਿਵੇਂ ਤੁਸੀਂ ਪਹਿਲਾਂ ਦੇਖ ਲਏ। ਪੂਰੇ ਖੁੱਲੇ ਚੌੜੇ ਦੁਪੱਟੇ ਨੇ ਜੀ, ਦੁਪੱਟੇ ਘੱਟ ਨਹੀਂ ਹੈਗੇ, ਠੀਕ ਹੈ। ਬਹੁਤ ਪਿਆਰੇ ਦੁਪੱਟੇ ਨੇ। ਬਸ ਇਹ ਆਲ ਓਵਰ ਦੇ ਵਿੱਚ ਮਿਲਣ ਵਾਲੇ ਸੂਟ ਨੇ ਤੁਹਾਨੂੰ ਇਹ, ਤੇ ਪ੍ਰਾਈਸ ਇਹਦੀ ਵੀ ਰਹੂਗੀ ਇੱਕ ਹਜ਼ਾਰ ਪੰਜਾਹ। ਨੈਕਸਟ ਕਰੀਮ ਸ਼ੇਡ, ਇਹ ਵੀ ਬਹੁਤ ਸੋਹਣਾ ਲੱਗਦਾ। ਆ ਲਓ, ਇਹਦਾ ਦੁਪੱਟਾ ਹੋਊਗਾ ਕਰੀਮ ਕਲਰ ਦਾ। ਬਹੁਤ ਪਿਆਰੇ ਸੂਟ ਹੈ। ਇੱਕ ਹਜ਼ਾਰ ਪੰਜਾਹ ਦੇ ਵਿੱਚ ਸੂਟ ਆ ਜਾਊਗਾ ਜੀ, ਫ੍ਰੀ ਸ਼ਿਪਿੰਗ ਨਾਲ ਆ ਜਾਊਗਾ। ਅਗਲਾ ਦਿਖਾਉਣੀ ਹੈ ਤੁਹਾਨੂੰ, ਬੜਾ ਸੋਹਣਾ ਕਲਰ ਹੈ ਜੀ, ਮਜੰਟਾ, ਬਹੁਤ ਹੀ ਜ਼ਿਆਦਾ ਸੋਹਣਾ ਜਿਹਾ ਕਲਰ ਹੈ। ਆ ਲਓ, ਠੀਕ ਹੈ, ਖੂਬਸੂਰਤ ਜਿਹਾ ਕਲਰ। ਕਿਸੇ ਨੂੰ ਲਾਈਨਿੰਗ ਦੀ ਲੋੜ ਨਹੀਂ ਹੈ, ਚਾਹੇ ਉਹ ਲਾਈਟ ਕਲਰ ਹੈ, ਚਾਹੇ ਉਹ ਡਾਰਕ ਕਲਰ ਹੈ। ਜਿਹੜਾ ਕਰੀਮ ਦੇਖਿਆ ਸੀ, ਉਹਨੂੰ ਵੀ ਤੁਹਾਨੂੰ ਲਾਈਨਿੰਗ ਦੀ ਲੋੜ ਨਹੀਂ ਪੈਣੀ। ਇਹ ਦੁਪੱਟਾ ਆਊਗਾ ਜੀ ਇਹਦਾ ਤੇ ਇੱਕ ਹਜ਼ਾਰ ਪੰਜਾਹ ਦੇ ਵਿੱਚ ਸੂਟ ਆ ਜਾਊਗਾ, ਸ਼ਿਪਿੰਗ ਫ੍ਰੀ ਹੋਊਗੀ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਾਂਗੇ ਹੋਰ ਵਧੀਆ ਜੀ ਵੀਡੀਓ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।